PB Today channel ਤੇ ਤੁਹਾਡਾ ਸਵਾਗਤ ਹੈ। ਔੜ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਵੀਹ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਔੜ ਦੇ ਐਸਐਚਓ ਮੈਡਮ ਨਰੇਸ਼ ਕੁਮਾਰੀ ਨੇ ਦੱਸਿਆ ਕਿ ਨਸ਼ਾ ਤਸਕਰ ਨੂੰ ਕਾਬੂ ਕਰਨ ਪੁੱਜੀ ਔੜ ਪੁਲਿਸ ਦੀ ਟੀਮ ਨੂੰ ਉਸ ਵਕਤ ਬਹੁਤ ਮੁਸ਼ਕਲ ਪੇਸ਼ ਆਈ, ਜਦੋਂ ਨਸ਼ਾ ਤਸਕਰਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਇਹੀ ਨਹੀਂ, ਮੁਲਜ਼ਮਾਂ ਨੇ ਪੁਲਿਸ ਤੇ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ। ਐਸਐਚਓ ਨੇ ਦੱਸਿਆ ਕਿ ਉਹਨਾਂ ਨੇ ਇੱਕ ਨਸ਼ਾ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਔੜ ਦੇ ਨਾਲ ਲੱਗਦੇ ਪਿੰਡ ਗੜੁੱਪੜ ਦੇ ਜੈਲੀ ਨਾਂ ਦੇ ਨਸ਼ਾ ਤਸਕਰ ਤੋਂ ਨਸ਼ਾ ਲੈਂਦਾ ਹੈ, ਜਿਸ ਉਪਰੰਤ ਪੁਲਿਸ ਪਿੰਡ ਦੇ ਮੋਹਰੀ ਵਿਅਕਤੀਆਂ ਨੂੰ ਨਾਲ ਲੈ ਕੇ ਮੁਲਜ਼ਮਾਂ ਦੇ ਘਰ ਗਏ ਅਤੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਪੁਲਿਸ ਤੋਂ ਬਚਣ ਲਈ ਜੈਲੀ ਦੇ ਪੁੱਤਰ ਨੇ ਆਪਣੀ ਕਾਰ ਪੁਲਿਸ ਪਾਰਟੀ ਤੇ ਚੜਾਉਣ ਦੀ ਕੋਸ਼ਿਸ਼ ਵੀ ਕੀਤੀ। ਇਸ ਦੌਰਾਨ ਪੁਲਿਸ ਨੂੰ ਆਪਣੀ ਜਾਨ ਬਚਾਉਣ ਲਈ ਇੱਕ ਫਾਇਰ ਵੀ ਕਰਨਾ ਪਿਆ, ਪਰੰਤੂ ਜੈਲੀ ਦਾ ਮੁੰਡਾ ਆਪਣੀ ਘਰਵਾਲੀ ਨਾਲ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ। ਪੁਲਿਸ ਨੇ ਜਦੋਂ ਛਾਣਬੀਣ ਕੀਤੀ ਤਾਂ ਪਸ਼ੂਆਂ ਦੇ ਚਾਰੇ ਵਿੱਚ ਛੁਪਾ ਕੇ ਰੱਖੀ ਵੀਹ ਗ੍ਰਾਮ ਹੈਰੋਇਨ ਅਤੇ ਕਾਫੀ ਮਾਤਰਾ ਵਿੱਚ ਨਸ਼ੀਲਾ ਪਦਾਰਥ ਮਿਲਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਛਿੰਜੀ ਲੜੋਆ ਰਾਹੀਂ ਐਸਐਚਓ ਨਰੇਸ਼ ਕੁਮਾਰੀ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅ, ਇੱਕ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਔੜ ਵਿੱਚ ਐਫ ਆਰ ਨੰਬਰ ਚੁਤਾਲੀ ਪੰਦਰਾਂ ਤਰੀਕ ਨੂੰ, ਜਿਹਦੇ ਵਿੱਚ ਇੱਕ ਸਤਾਈ ਐਨਡੀਪੀਐਸ ਦੇ ਵਿੱਚ ਨੌਜਵਾਨ ਨੂੰ ਅਸੀਂ ਬੁੱਕ ਕਰਕੇ ਅ, ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਸੀ। ਉਹਦੇ ਪੁੱਛਗਿੱਛ ਦੌਰਾਨ ਜਿਹੜਾ ਅ, ਜਰਨੈਲ ਰਾਮ ਜੈਲੀ, ਉਸ ਦਾ ਲੜਕਾ ਗੁਰਚੜਤ ਔਰ ਉਹਦੀ ਨੂੰਹ ਸੀਮਾ, ਇਹਨਾਂ ਤਿੰਨਾਂ ਦਾ ਨਾਮ ਉਜਾਗਰ ਹੋਇਆ ਸੀ ਕਿ ਉਹਨਾਂ ਨੂੰ, ਉਸ ਮੁੰਡੇ ਨੂੰ ਤੇ ਹੋਰ ਨੌਜਵਾਨਾਂ ਨੂੰ ਨਸ਼ਾ ਸਪਲਾਈ ਕਰਦੇ ਨੇ। ਉਸੇ ਲੜੀ ਦੇ ਤਹਿਤ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਅ, ਉਹਨਾਂ ਦੇ ਰੇਡ ਕੀਤਾ ਪੰਚਾਇਤ ਮੈਂਬਰਾਂ ਦੀ ਹਾਜ਼ਰੀ 'ਚ। ਸਰਪੰਚ ਸਾਹਿਬ, ਪੰਚ ਅ, ਪੰਚ ਸਾਹਿਬ ਮੌਕੇ ਤੇ ਆਏ ਤੇ ਆਪਣੀ ਟੀਮ ਦੇ ਨਾਲ ਰੇਡ ਕਰਕੇ ਅਸੀਂ ਅ, ਜਦੋਂ ਮੌਕੇ ਤੇ ਪਹੁੰਚੇ ਆ ਤਾਂ ਪਹਿਲਾਂ ਤਾਂ ਅ, ਇਹਨਾਂ ਵੱਲੋਂ ਜਿਹੜਾ ਉਹ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਬਾਰ-ਬਾਰ ਕਹਿਣ ਤੇ ਵੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜਾ ਹੁਸ਼ਿਆਰੀ ਦੇ ਨਾਲ ਅੰਦਰੋਂ ਹੀ ਗੱਡੀ ਸਟਾਰਟ ਕਰਕੇ ਅ, ਵਿੱਚ ਜਿਹੜਾ ਗੁਰਚੜਤ ਔਰ ਸੀਮਾ ਨੇ ਆਈ ਟਵੰਟੀ ਕਾਰ ਦੇ ਵਿੱਚ ਬੈਠ ਕੇ ਅ, ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਅ, ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦੌਰਾਨ ਸਾਡੀ ਇੱਕ ਟੀਮ ਜਿਹੜੀ ਹੈ, ਪੁਲਿਸ ਪਾਰਟੀ ਹੈ, ਉਹ ਮੌਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨੇ ਬੜੀ ਅਣਗਹਿਲੀ ਦੇ ਨਾਲ ਔਰ ਤੇਜ਼ ਸਪੀਡ ਦੇ ਨਾਲ ਅ, ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੇ ਉੱਤੇ। ਤੇ ਅਸੀਂ ਉਸੇ ਮੁਕੱਦਮੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਇੱਕ ਸੌ ਨੌਂ ਬੀਐਨਐਸ ਦਾ ਵਾਧਾ ਕੀਤਾ ਹੈ, ਕਿਉਂਕਿ ਉਹਨੇ ਮਾਰਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਗੱਡੀ ਨੂੰ ਰੋਕਣ ਲਈ ਸਾਡੇ ਇੱਕ ਮੁਲਾਜ਼ਮ ਵੱਲੋਂ ਜਿਹੜਾ ਗੱਡੀ ਦੇ ਟਾਇਰ ਵੱਲ ਫਾਇਰ ਵੀ ਕੀਤਾ ਗਿਆ ਸੀ, ਪਰ ਉਹ ਮਿਸ ਹੋ ਗਿਆ। ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਸੀਂ ਉਹਨਾਂ ਦੇ ਘਰ ਦੀ ਤਲਾਸ਼ੀ ਸ਼ੁਰੂ ਕੀਤੀ, ਜਰਨੈਲ ਰਾਮ ਜੈਲੀ ਦੀ ਤਲਾਸ਼ ਸ਼ੁਰੂ ਕੀਤੀ ਤੇ ਕਾਫੀ ਸਮਾਂ ਬਾਅਦ ਜਿਹੜਾ ਅਸੀਂ ਅ, ਜਰਨੈਲ ਰਾਮ ਜੈਲੀ ਨੂੰ ਇੱਕ ਤੂੜੀ ਦੀ ਮਸ਼ੀਨ ਜਿਹੜੀ ਉਹਨਾਂ ਦੇ ਘਰ ਦੇ ਬਾੜੇ ਦੇ ਵਿੱਚ ਅ, ਪਸ਼ੂਆਂ ਵਾਲੇ ਪਾਸੇ ਬਣੀ ਹੋਈ ਸੀਗੀ, ਉਹਦੇ ਵਿੱਚੋਂ ਐਪਰੀਹੈਂਡ ਕੀਤਾ ਸਰਪੰਚ ਸਾਹਿਬ ਔਰ ਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ, ਅਤੇ ਉੱਥੇ ਹੀ ਉਸੇ ਜਗ੍ਹਾ ਤੋਂ ਜਿੱਥੇ ਉਹ ਛੁਪਿਆ ਹੋਇਆ ਸੀ ਤੂੜੀ ਵਾਲੀ ਮਸ਼ੀਨ ਦੇ ਵਿੱਚ, ਉਹਦੇ ਵਿੱਚ ਹੀ ਉਹਨੇ ਜਿਹੜਾ ਅ, ਉਹ ਤੋਂ ਰਿਕਵਰੀ ਇਫੈਕਟ ਕੀਤੀ ਗਈ ਹੈ, ਜਿਹਦੇ ਵਿੱਚ ਵੀਹ ਗ੍ਰਾਮ ਹੈਰੋਇਨ ਸੀਗੀ ਔਰ ਛੱਬੀ ਨਸ਼ੀਲੀਆਂ ਗੋਲੀਆਂ ਸੀ। ਤੇ ਉਸ ਨੂੰ ਅ, ਸਤਾਰਾਂ ਤਰੀਕ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਸਾਨੂੰ ਅ, ਰਿਮਾਂਡ ਜਿਹੜਾ ਅ, ਦਿੱਤਾ ਔਰ ਉਹ ਤੋਂ ਬਾਅਦ ਹੁਣ ਅੱਜ ਉਹਨੂੰ ਪੇਸ਼ ਅਦਾਲਤ ਕਰ ਰਹੇ ਹਾਂ।
ਝੂਠਾ ਸੀ। ਮੈਂ ਸੀ ਕੌਣ ਚੁੱਲ੍ਹੇ ਵਿੱਚ ਰੋਟੀ ਬਣਾਉਂਦੇ ਆ, ਉੱਥੇ ਚੁੱਲ੍ਹਾ ਤੇ ਦਿਖਾਈ ਜਾਂਦਾ ਸੀ। ਉਹ ਸਾਡੇ ਏਰੀਏ ਦਾ ਹੈ ਹੀ ਨਹੀਂ ਸੀ ਉਹ ਉਹਦਾ।